ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਲੱਗੇ ਸੀ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ ਤੇ ਅੱਜ ਹੈਗਾ ਆ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਮਾਤਾ ਗੁਜਰ ਕੌਰ ਦਾ ਦੇ ਜਾਵਾਂ। ਤੇ ਬਾਕੀ ਅੱਜ ਦੇ ਦਿਨ 'ਚ ਕੀ ਕੁਛ ਕਰਦੇ ਆ, ਤੁਹਾਨੂੰ ਦੱਸਦੇ ਆ। ਹੁਣ ਤਾਂ ਫਿਲਹਾਲ ਰੋਟੀਆਂ ਦੀ ਲੱਗੀ ਤਿਆਰੀ ਹੋਣ, ਪ੍ਰਸ਼ਾਦੇ ਲੱਗੇ ਆ ਬਣਾਉਣ। ਬਣਾ ਕੇ ਫਿਰ ਗਾਜਰਾਂ ਲਿਆਂਦੀਆਂ ਕੱਲ, ਦੇਖਦੇ ਆ ਇਹਨਾਂ ਦਾ ਕੀ ਬਣਾਉਂਦੇ ਆ। ਮਨਪ੍ਰੀਤ ਬਿਮਾਰ ਹੋ ਗਿਆ ਅੱਜ। ਮੂਲੀਆਂ, ਮੈਂ ਕਿਹਾ ਰੋਟੀ ਬਣਾ, ਖਾਣੀ ਹੈ।
ਉਦੋਂ ਇਹ ਉੱਤੇ ਕਿਆ ਚਲਾ ਸੀ, ਹੁਣ ਥੱਲੇ ਆ ਗਿਆ ਮਿੱਟੀ ਨਾਲ।
ਆਹ ਤੇ ਸਲਾਦ ਕੱਟ ਕੇ ਤੇ ਰੋਟੀ ਖਾਈਏ।
ਜੱਸੀ ਹੁਣ ਮੇਰੇ ਨਾ ਇਹਦੇ ਫੱਟੇ ਤੇ ਲਾਉਣਾ ਹੈ ਇੱਕ ਡਿਜ਼ਾਈਨ ਬਣਾ ਕੇ, ਉਹ ਦਿਖਾਵਾਂਗੇ।
ਡਿਜ਼ਾਈਨ ਬਣਾ ਕੇ ਲਾਉਂਦੇ ਆ ਥੋੜਾ ਜਿਹਾ।
ਪਿੰਕ?
ਆਹ ਲਾਉਣਾ ਆ ਜਿਹੜਾ।
ਅੱਛਾ, ਸਹੀ ਹੈ। ਬਾਕੀ ਤੁਹਾਨੂੰ ਦਿਖਾਉਂਦੇ ਆ।
ਆਪਾਂ ਲੱਗੇ ਆ, ਆਪਾਂ ਇਹਦੇ ਕੁੜਤੇ ਦਾ ਬਣਾਉਣ ਲੱਗੇ ਆ ਘੇਰਾ ਤੇ ਘੇਰੇ ਤੇ ਥੋੜਾ ਜਿਹਾ ਡਿਜ਼ਾਈਨ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਆਹ ਡਿਜ਼ਾਈਨ ਮੈਂ ਬਣਾਉਂਦੀ ਸੀਗੀ, ਇਹਦੀ ਪਾਵਾਂਗੇ ਆਪਾਂ ਸ਼ਾਰਟ ਵੀਡੀਓ।
ਪ੍ਰੈਸ ਨਾਲ ਕਰ ਲਿਆ ਸੀ ਗਰਮ ਇਹਨੂੰ।
ਹਾਂ, ਇਹਨੂੰ ਪ੍ਰੈਸ ਨਾਲ ਗਰਮ ਚਪੇ ਲਿਆ ਵਾ ਨਾਲ, ਹੁਣ ਇਹਨੂੰ ਟਾਂਕਾ ਲਾਉਣਾ ਸੌਖਾ ਹੋਊਗਾ ਤੇ ਆਪਾਂ ਲਾ ਕੇ ਟਾਂਕਾ ਦਿਖਾਉਂਦੇ ਆ।
ਮੰਮੀ ਨੇ ਕਰ ਲਈ ਇਹਦੀ ਗੋਲ ਗੋਲ ਕਟਾਈ।
ਸੀਨ ਲਾਈ ਆ, ਹੁਣ ਕਟਾਈ ਕਰਾਂਗੇ। ਕਟਾਈ ਕਰਦੀ ਆ।
ਕਰਦੇ ਪਏ ਹੋ। ਫਾਈਨਲੀ ਮੇਰਾ ਸੂਟ ਹੋ ਗਿਆ complete. ਹੁਣ ਜੱਸੀ ਦੀ ਕਟਿੰਗ ਰਹਿ ਗਈ ਆ। ਬੈਕ ਸਾਈਡ ਔਰ ਫਰੰਟ ਦੋਨਾਂ ਤੇ ਡਿਜ਼ਾਈਨ ਬਣਾ ਦਿੱਤਾ ਮੰਮਾ ਨੇ। ਮੰਮੀ ਥੱਕ ਗਈ, ਮੰਮੀ ਕਰਦੇ ਪਏ ਥੋੜੀ ਜਿਹੀ ਰੈਸਟ ਔਰ ਮੇਰੇ ਸੂਟ ਹੋ ਗਿਆ complete. ਹੁਣ ਅਸੀਂ ਦੂਜਾ ਸੂਟ ਵੀ ਕੰਪਲੀਟ ਕਰਨਾ ਹੈ। ਅਰੇ ਮੱਖਣੀ ਸ਼ੱਖਣੀ ਇਧਰ ਸੋ ਰਹੇ हैं। ਓਏ, ਤੈਨੂੰ ਕੀ ਹੋਇਆ ਅੱਜ? ਅੱਜ ਸਾਡੇ ਨਾਲ ਗੁੱਸੇ ਹੋਇਆ ਪਿਆ। ਮੱਕੂ ਨੀ ਮੱਖਣੀ, ਦੋਨੇ ਮੱਖੂ ਏ, ਛਾਣੇ ਛਾਣੇ ਨੇ। ਤੁਹਾਨੂੰ ਨੀਂਦ ਬਹੁਤ ਆਈ ਹੈ ਨਾ? ਬਹੁਤ ਹੀ ਕੰਮ ਕਰਦੇ ਹੋ ਨਾ ਤੁਸੀਂ, ਤਾਂ ਕਰਕੇ ਥੱਕ ਜਾਂਦੇ ਹੋ, ਹਨਾ? ਹਨਾ ਮੱਖਣੀ?
ਅੱਜ ਆਏ ਆਪਣੇ ਘਰੇ ਗੈਸਟ। ਗੈਸਟ ਆਏ ਸੀ ਵਾਹਵਾ ਸਾਰੇ, ਕਿਉਂਕਿ ਕੱਲ ਗੱਡੀ ਲਿਆਂਦੀ ਸੀ ਤਾਂ ਅੱਜ ਸਾਰੇ ਵਧਾਈ ਦੇਣ ਆਏ, ਕਿਸੇ ਨੂੰ ਚਾਹ ਪਿਆਈ। ਵਲੌਗ ਉਹਦੇ ਵਿੱਚ ਬਣਿਆ ਨਹੀਂ ਹੈਗਾ, ਕੋਈ ਆਪਦਾ ਫੇਸ ਦਿਖਾਉਂਦਾ, ਕੋਈ ਨਹੀਂ ਦਿਖਾਉਂਦਾ, ਫਿਰ ਤਾਂ ਕਰਕੇ ਅਸੀਂ ਬਣਾਇਆ ਹੀ ਨਹੀਂ। ਤੇ ਵਲੌਗ ਕੀ ਬਣਾਉਣਾ। ਪਾਰਟੀ ਕਹਿੰਦੇ ਸੀਗੇ, ਪਾਰਟੀ ਹੁਣ ਇੱਕ ਵਾਰੀ ਸ਼ਹੀਦੀ ਦਿਹਾੜੇ ਚੱਲਦੇ ਆ, ਉਸ ਤੋਂ ਬਾਅਦ ਦੇਖੋ ਪਰਸੋਂ ਚੌਥ ਤੀਕਣ ਕੋਈ ਨਾ ਕੋਈ ਮਾੜੀ ਮੋਟੀ ਕਰਾਂਗੇ, ਨਿੱਕੀ ਮੋਟੀ, ਜ਼ਿਆਦਾ ਤਾਂ ਨਹੀਂ। ਤੇ ਸ਼ਹੀਦੀ ਦਿਹਾੜਿਆਂ ਦਾ ਕਰਕੇ ਅਸੀਂ ਕੈਂਸਲ ਹੀ ਕਰਤਾ, ਕੁਛ ਨਹੀਂ ਲਿਆਂਦਾ।
ਆਏ ਤਾਂ ਵਾਧੂ ਜਾਣੇ ਆ। ਤੇ ਬਾਕੀ ਹੁਣ ਵੇਖੋ ਚਾਹ ਪਾਣੀ ਬਣਾਉਂਦੇ ਆ, ਓਨੇ ਚਿਰ ਨੂੰ ਰੋਟੀ ਪਾਣੀ ਦਾ ਟਾਈਮ ਹੋ ਜਾਣਾ। ਇਹ ਵੀ ਗਏ ਹੋਏ ਆ ਗੇੜਾ ਲੈ ਕੇ, ਤਾਂ ਗਏ ਨੂੰ ਵਾਹਵਾ ਟਾਈਮ ਹੋ ਗਿਆ ਹਨਾ, ਆਏ ਨਹੀਂ। ਰੋਟੀ ਖਾ ਕੇ ਚਲੇ ਗਏ ਸੀਗੇ। ਤੇ ਹੁਣ ਵੇਖੋ ਸ਼ਾਮ ਨੂੰ ਬਣਾਉਂਦੇ ਆ ਸਬਜ਼ੀ ਸੁਬਜੀ। ਸ਼ਾਮ ਤੀਕਣ ਫੇਰ ਕੋਈ ਨਾ ਕੋਈ ਆ ਜਾਂਦਾ। ਅੱਜ ਦਾ ਵਲੋਗ ਤਾਂ ਬਹੁਤ ਘੱਟ ਬਣਿਆ ਤੇ ਵੀਡੀਓ ਬਣਾਈਦੀ ਨਹੀਂ ਗੀ, ਫਿਰ ਅਗਲੇ ਆਪਦਾ ਚਿਹਰਾ ਦਿਖਾਉਂਦੇ ਨਹੀਂਗੇ, ਤਾਂ ਕਰਕੇ।
ਦੂਜਾ ਸੂਟ ਕੱਟਣਾ ਅੱਜ ਆਪਾਂ।
ਉਹ ਸੂਟ ਵਿਚਾਰਾ ਵਿੱਚੇ ਪਿਆ ਹੱਲੇ, ਉਹ ਤਾਂ ਰਹਿ ਹੀ ਗਿਆ ਕੱਟਣ। ਇੱਕ ਬਣਾਤਾ ਸੀਗਾ, ਤਾਂ ਤਿਆਰ ਹੋ ਗਿਆ ਸੂਟ, ਬਸ ਇਹਦੀ ਤਰਪਾਈ ਰਹਿ ਗਈ ਗਲੇ ਤੇ। ਇਹ ਤਾਂ ਤਿਆਰ ਹੋ ਗਿਆ ਤੇ ਇੱਕ ਹੱਲੇ ਕੱਟਣ ਵਾਲਾ।
ਉਹਦੇ ਪੌਂਚੇ ਦਾ ਇਹਦਾ ਡਿਜ਼ਾਈਨ ਵੱਖਰਾ ਬਣਾਵਾਂਗੇ।
ਵੱਖਰੇ ਦਾ ਦੇਖਾਂਗੇ ਜਿੱਦਾਂ ਦਾ ਵੀ ਬਣਿਆ। ਤੇ ਪਰ ਆ ਵੀ ਪਾਇਆ ਸੋਹਣਾ ਲੱਗਦਾ, ਇਹਨੇ ਪਾਇਆ ਸੀਗਾ। ਫਿਰ ਦੂਜਾ ਵੀ ਸੀਂ ਦੇਵਾਂ, ਦੋਨੇ ਭੈਣਾਂ ਬਣਾਉਣਗੀਆਂ, ਵੀਡੀਓ ਬਣਾਵਾਂਗੇ ਪਾ ਕੇ ਦੋਨਾਂ ਦੇ ਇਕੱਠੇ ਇੱਕੋ ਜਿਹਾ। ਤੇ ਕੰਮ ਲੱਗੇ ਆ ਤੇ ਅਸੀਂ ਆਣ ਕੇ ਬੈਠੇ ਆ, ਅਗਲਾ ਵੀ ਟਾਈਮ ਕੱਢ ਕੇ ਹੀ ਆਉਂਦਾ। ਕਦੀ ਇੱਧਰ ਆ ਜਾਂਦੇ ਆ, ਕਦੀ ਉੱਧਰ ਜਾਣਾ ਪੈਂਦਾ, ਦੋਵਾਂ ਘਰਾਂ 'ਚ ਜਾਣਾ ਪੈਂਦਾ ਆ ਤਾਂ ਕਰਕੇ। ਤੇ ਬਾਕੀ ਦੇਖੋ ਹੁਣ ਸ਼ਾਮ ਤੀਕਣ ਪਤਾ ਲੱਗਦਾ ਆ, ਜੇ ਕੋਈ ਨਾ ਆਇਆ ਤਾਂ ਫਿਰ ਕੱਟਾਂਗੇ ਸੂਟ। ਸੂਟ ਦੀ ਕਟਿੰਗ ਆਹ ਪਹਿਲਾਂ ਵਾਲੇ ਚ ਬਲੌਗ ਚ ਪਾਤੀ ਸੀਗੀ, ਇੰਨੀ ਖਾਸ ਨਹੀਂ ਦਿਖਾਉਂਦੇ ਇਹਦੇ ਚ, ਥੋੜੀ ਬਹੁਤੀ ਦਿਖਾਵਾਂਗੇ। ਤੇ ਸ਼ਾਰਟ ਵੀ ਪਾਤਾ ਸੀਗਾ ਇੱਕ ਪੂਰਾ ਬਣਾ ਕੇ। ਆਪਾਂ ਲੱਗੇ ਆ 4 ਵਜੇ ਚਾਹ ਪੀਣ। ਚਾਹ ਅੱਜ ਸਾਰਾ ਦਿਨ ਚੱਲੀ, ਪਰ ਮੈਂ ਥੋੜੀ ਪੀਤੀ, ਮੁੜ ਕੇ ਪਰੇਸ਼ਾਨ ਹੋਈਦਾ। ਅੱਜ ਮਨਪ੍ਰੀਤ ਹੋਇਆ ਸੀ ਬਿਮਾਰ ਤੇ ਉਹਦੀ ਵੀ ਦਵਾਈ ਲਈ ਆ। ਉਹ ਤਾਂ ਬਸ ਦਵਾਈ ਲੈ ਕੇ ਤੇ ਚਲਾ ਗਿਆ, ਘਰੇ ਨਹੀਂ ਟਿਕਦਾ। ਤੇ ਹੁਣ ਚਾਹ ਪੀ ਕੇ ਦੇਖਦੇ ਆ ਕੀ ਕੁਛ ਕਰਦੇ ਆ। ਇੱਕ ਵੀਡੀਓ ਬਣਾਉਣੀ ਆ, ਮੈਂ ਸੂਟ ਤਿਆਰ ਕੀਤਾ, ਮੈਂ ਕਿਹਾ ਇੱਕ ਸ਼ਾਰਟ ਪਾ ਦਈਏ ਬਣਾ ਕੇ, ਤੇ ਉਹ ਵੀਡੀਓ ਬਣਾ ਕੇ ਦੇ ਤਿਆਰ ਕਰਕੇ ਰੱਖ ਲੈਂਦੇ ਆ। ਜੇ ਕੋਈ ਨਾ ਆਇਆ ਤਾਂ, ਜੇ ਆ ਗਿਆ ਤਾਂ ਫਿਰ ਰਹਿ ਜਾਣੀ ਆ ਵਿੱਚੇ। ਆਹ ਹੈਗੀ ਆਪਣੇ ਸੂਟ ਦੀ ਫਾਈਨਲ ਲੁੱਕ। ਹੋ ਗਿਆ ਰੈਡੀ ਸੂਟ ਸੀ ਕੇ ਤਿਆਰ। ਨਹੀਂ, ਇਹ ਕਿਹਦਾ ਇਹ?
ਭੈਣ ਦੇ ਆ ਦੋਨੋਂ।
ਦੋਨੇ ਹੀ? ਹਾਂ। ਆਹ ਆਲ ਓਵਰ ਆ?
All over 5 metre.
ਹਾਂ।
ਆਹਦੇ ਵਿੱਚੋਂ ਵੇਖ।
ਆਹ ਸੋਹਣਾ।
ਸਟੱਫ ਦੇਖ ਇਹਦਾ ਵਿਚਲਾ।
ਹਾਂ, ਨਹੀਂ ਇਹ ਤਾਂ ਮੋਟੇ ਹੀ
ਬਹੁਤ ਮੋਟੇ ਆ। ਹਾਂ, ਆਹ ਦੇ ਇਹਦਾ ਵੀ ਸਟੱਫ ਦੇਖ, ਮੈਂ ਕੱਲ ਖੋਲ ਕੇ ਸਵੇਰੇ ਦਾ ਦੇਖਿਆ ਸਵੇਰੇ, ਆਹ ਦੇ ਇਹਦਾ ਸਟੱਫ ਦੇਖ ਵਿਚਲਾ।
ਆਹ ਬਾਹਲਾ ਮੋਟਾ, ਫਿਰ ਵੀ ਠੀਕ ਆ।
ਆਹ ਉਦਾਂ ਗਰਮ ਆ।
ਉਦਾਂ ਗਰਮ ਆ, ਪਰ ਇਹ ਨਾ ਓਨਾ ਮੋਟਾ ਨਹੀਂ ਇਹਦੇ ਜਿੰਨਾ।
ਜਿੰਨਾ ਆਹ ਆ। ਇਹ ਆਹ ਮੇਰੇ ਸੂਟ ਨਾਲ ਦਾ। ਉਹ ਹੈਗਾ ਆਹ ਦੇ ਵਿੱਚੋਂ।
ਹਾਂ, ਆਹ ਜ਼ਿਆਦਾ ਮੋਟਾ ਆ।
ਇਹਦੇ ਨਾਲ ਦਾ, ਇਹਦੇ ਨਾਲ ਦਾ ਜਾਂ ਉਹਦੇ ਨਾਲ ਦਾ ਤੁਸੀਂ ਵੀ ਲੈ ਲਿਓ।
ਮੈਂ ਇਹਦੇ ਨਾਲ ਦਾ ਲੈਣਾ।
ਬਸ।
ਆ ਨਹੀਂ ਆ ਨਾ ਥੋੜਾ ਜਿਹਾ ਕੀ ਇੱਕ ਤਾਂ ਆਲ ਓਵਰ ਆ।
ਲਓ ਜੀ ਡੱਬਾ।
ਲਿਆਓ ਜੀ, ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਹੋਰ ਠੀਕ ਆ? ਹੋਰ ਆ ਗਏ ਆਪਾਂ ਆਪਦੇ ਟਿਕਾਣੇ ਤੇ, ਕਿਉਂਕਿ ਆਪਦਾ ਸ਼ਾਮ ਦਾ ਆਪਣਾ ਪੱਕਾ ਟਿਕਾਣਾ ਇੱਥੇ ਆ।
ਬਈ ਬਸ ਥੋੜਾ ਟਾਈਮ ਫ੍ਰੀ ਸੀਗੇ ਤਾਂ ਇੱਕ ਸ਼ਾਰਟ ਵੀਡੀਓ ਦੋ ਬਣਾਉਣੀਆਂ ਸੀ, ਉਹ ਬਣਾ ਲਈਆਂ, ਉਹ ਕੱਲ ਪਾਵਾਂਗੇ।
ਹਾਂ, ਕੱਲ ਪਾਵਾਂਗੇ।
ਇੱਕ ਫਨੀ ਹੈ, ਇੱਕ ਸੂਟ ਵਾਲੀ ਹੈ।
ਤੇ ਫ੍ਰੀ ਫਰੂ ਤਾਂ ਕੋਈ ਨਹੀਂ ਸੀ ਹੈਗੇ, ਐਵੇਂ ਬਸ ਇਹ ਤਾਂ ਕਹਿਣ ਦੀਆਂ ਹੀ ਗੱਲਾਂ ਨੇ, ਫ੍ਰੀ ਨਹੀਂ ਹੈਗੇ ਸੀਗੇ।
ਫ੍ਰੀ ਤਾਂ ਨਹੀਂ ਹੁੰਦੇ। ਤੇ ਕੋਈ ਸੂਟ ਦੇਖਣ ਗਏ ਚਲੇ ਸੀਗੇ।
ਆ ਵਿੰਟਰ ਸੂਟ ਸੀਗੇ, ਵਧੀਆ ਲੱਗੇ। ਬਹੁਤ ਲੈ ਲੈ ਐਰਕੀ ਸੁੱਖਾਂ, ਐਰਕੀ ਤਾਂ ਰਹਿਣੀ ਨਹੀਂ।
ਤੁਸੀਂ ਲੈ ਲਿਆ, ਅਸੀਂ ਤਾਂ ਥੋੜੇ ਲਿੱਤੇ ਨੇ ਅਜੇ। ਸੂਟਾਂ ਬਿਨਾਂ ਨਹੀਂ ਰੱਜਦੇ ਕੋਈ ਵੀ, ਆਪਾਂ ਨਹੀਂ ਰੱਜਦੀਆਂ।
ਬਸ ਕਰੀਏ। ਮੈਨੂੰ ਤਾਂ ਹੁਣ ਉਹਨਾਂ ਚੋਂ ਵੀ ਇੱਕ ਪਸੰਦ ਆ ਗਿਆ।
ਲੈ ਲਾਂਗੇ ਹੌਲੀ।
ਮੇਰਾ ਜੇ ਮੂਡ ਬਣ ਗਿਆ ਤਾਂ ਮੈਂ ਇਹਨਾਂ ਚੋਂ ਹੀ ਇੱਕ ਰੱਖ ਲੈਣਾ।
ਹੁਣ ਆਪਾਂ ਬਣਾਉਣੇ ਸਬਜ਼ੀ ਰੋਟੀ ਕਰੀਏ,
ਸਬਜ਼ੀ ਰੋਟੀ ਕਰ ਲਈਏ ਤੇ ਫਿਰ
ਫਿਰ ਪਾਰਟੀ ਫਾਈਨਲ ਹੁਣ 1 ਜਨਵਰੀ ਹੋਈ ਹੈ।
1 ਜਨਵਰੀ ਨੂੰ ਹੀ ਆ ਬਸ, ਹੁਣ ਨਹੀਂ ਕਰਨੀ, 1 ਜਨਵਰੀ ਨੂੰ ਕਰਾਂਗੇ।
ਕਿਉਂਕਿ ਸਾਰੇ ਇੱਕ ਆ ਜਾਣਗੇ ਨਾ ਘਰੇ ਵੀ, ਕਈ ਬਾਹਰ ਨੇ, ਆਪਣੇ ਵੱਡੇ ਡੈਡੀ ਬਾਹਰ ਗਏ ਹੋਏ ਨੇ, ਉਹ ਵੀ ਆ ਜਾਣਗੇ।
ਹਾਂ, ਉਹ ਵੀ ਆ ਜਾਣਗੇ ਤੇ ਫਿਰ 1 ਤਰੀਕ ਨੂੰ ਉਹਦਾ ਪੱਕਾ ਫਾਈਨਲ ਤਾਂ 1 ਜਨਵਰੀ ਦੀ ਕਿਹਾ ਆ।
1 ਜਨਵਰੀ ਫਾਈਨਲ ਪਾਰਟੀ।
ਬਾਕੀ ਦੇਖੋ ਹੁਣ ਜੇ ਪਹਿਲਾਂ ਆ ਗਏ ਤਾਂ ਪਹਿਲਾਂ ਵੀ ਕਰ ਲਾਂਗੇ, ਕਿਉਂ ਫਿਰ ਉਹਦਾ ਟਾਈਮ ਨਹੀਂ ਹੁੰਦਾ।
ਪਰ ਨਵੇਂ ਸਾਲ 'ਤੇ ਆਪਾਂ ਜ਼ਿਆਦਾ ਸੋਚਿਆ ਕਿ ਨਵੇਂ ਸਾਲ ਵਾਲੇ ਦਿਨ ਕਰਾਂਗੇ, ਫਿਰ ਡਬਲ ਸੈਲੀਬ੍ਰੇਸ਼ਨ ਹੋ ਜਾਏਗਾ, ਇੱਕ ਨਵੇਂ ਸਾਲ ਦਾ, ਇੱਕ ਪਾਰਟੀ ਆਪਣੀ ਗੱਡੀ ਦੀ ਹੋ ਜਾਏਗੀ, ਤਾਂ ਕਰਕੇ।
ਹਾਂ ਹਾਂ, ਤੇ ਬਾਕੀ ਦੇਖੋ ਜੇ ਉਹਦੇ ਟਾਈਮ ਤੇ ਡਿਪੈਂਡ ਆ, ਜਦੋਂ ਉਹ ਆ ਗਿਆ ਉਦੋਂ ਹੀ ਕਰ ਲੈਣੀ ਆ, ਕਿਉਂਕਿ ਫਿਰ ਉਹਦਾ ਘਰੇ ਆਉਣ ਦਾ ਕੋਈ ਪੱਕਾ ਨਹੀਂ ਪਤਾ ਵੀ ਉਹਨੇ ਕਦੋਂ ਆਉਣਾ। ਆਪਣਾ ਉਦਣ ਵਲੌਗ ਸਪੈਸ਼ਲ ਬਣੂਗਾ, ਘਰੇ ਕਰਦੇ ਆ।
ਨਹੀਂ, ਸਪੈਸ਼ਲ ਕੀ ਸਾਰਾ ਦਿਨ ਹੀ ਬੰਦੇ ਨੇ, ਰੋਜ਼ ਨਵੇਂ ਵਲੋਗ ਨਾਲ ਮਿਲੀਦਾ।
ਹਾਂ ਸਹੀ ਹੈ, ਕਿਉਂਕਿ ਉਦਣ ਨੂੰ ਕੋਈ ਪਤਾ ਨਹੀਂ ਘਰੇ ਕਰਦੇ ਆ ਪਾਲਟੀ ਕਿ ਬਾਹਰ ਜਾਂਦੇ ਆ, ਕੋਈ ਪੱਕਾ ਨਹੀਂ ਪਤਾ।
ਬਾਹਰ ਕਰਦੇ ਹਾਂ।
ਤੇ ਬਾਕੀ ਦੇਖੋ ਜੋ ਮਹਾਰਾਜ ਨੂੰ ਮਨਜ਼ੂਰ ਹੋਇਆ। ਅਸੀਂ ਤਾਂ ਵੈਸੇ ਫਤਿਹਗੜ੍ਹ ਸਾਹਿਬ ਜਾਣਾ ਸੀਗਾ, ਸਾਡਾ ਕੈਂਸਲ ਹੋ ਗਿਆ, 2 ਦਿਨ ਤਾਂ ਮੂਡ ਹੀ ਆਫ ਰਿਹਾ ਪਹਿਲਾਂ।
ਬਟ ਹੁਣ ਕੋਈ ਨਹੀਂ, ਅਗਲੇ ਸਾਲ ਜਾਵਾਂਗੇ।
ਹੁਣ ਕੋਈ ਨਹੀਂ, ਚਲੋ ਜੇ ਨਹੀਂ ਸੀਗਾ ਉੱਥੋਂ ਦਾ ਅੰਜਲ ਤਾਂ ਨਹੀਂ ਗਏ, ਤੇ
ਆਪਾਂ ਕਿਸੇ ਹੋਰ ਪਾਸੇ ਦੀ ਤਿਆਰੀ ਕਰ ਲੈਣੀ ਹੈ।
ਕਿਤੇ ਨਾ ਕਿਤੇ ਬਣ ਹੀ ਜਾਣਾ ਸਬੱਬ, ਜਿੱਥੇ ਦਾ ਹੋਇਆ ਅੰਜਲ ਉਧਰ ਨੂੰ ਚਲੇ ਜਾਵਾਂਗੇ।